ਜੋ ਬੋਲੇ
ਵਾਲਮੀਕੀ ਧਰਮ ਕਾ।
ਜੋ ਅੱਜ ਦਾ ਪ੍ਰੋਗਰਾਮ ਰੱਖਿਆ ਗਿਆ ਇੱਥੇ, ਅਸੀਂ ਪ੍ਰਧਾਨ ਰਣਬੀਰ ਜੀ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਚੇਅਰਮੈਨ ਸਰ ਨਵਯੁਗ ਦਾਨਵ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੂੰ ਲੋਕਾਂ ਨੂੰ ਇਹਨਾਂ ਤੋਂ ਬਹੁਤ ਉਮੀਦਾਂ ਨੇ, ਇਹ ਉਮੀਦਾਂ ਤੇ ਖਰੇ ਉਤਰਨਗੇ। ਅਸੀਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਸਾਡੇ ਕੌਂਸਲਰ ਸਾਹਿਬ ਬੈਠੇ ਨੇ, ਮੇਰਾ ਵੀਰ ਕਾਲਾ ਜੀ, ਦੋਨੇ ਇਕੱਠੇ ਪੜ੍ਹੇ, ਇਕੱਠੇ ਕੌਂਸਲਰ ਬਣੇ ਆ ਤੇ ਪੂਰੀ ਇਹਨਾਂ ਦੀ ਟੀਮ ਦਾ ਸਭ ਦਾ ਬਹੁਤ ਬਹੁਤ ਧੰਨਵਾਦ।
ਕਿੱਦਾਂ ਦੇਖਦੇ ਹੋ ਦਾਨਵ ਸਾਹਿਬ ਦੇ ਕੰਮਾਂ ਨੂੰ?
ਦਰਅਸਲ ਕੰਮ ਕਰ ਰਹੇ ਤਾਂ ਹੀ ਇਹਨਾਂ ਨੂੰ ਚੇਅਰਮੈਨ ਮਿਲੀ ਹੈ। ਜਿਹੜਾ ਬੰਦਾ ਕੰਮ ਕਰੂਗਾ ਉਹੀ ਅੱਗੇ ਵਧੂਗਾ। ਜਿਹੜੇ ਬੰਦੇ ਗੱਲਾਂ ਵਾਲੇ ਉਹ ਪਿੱਛੇ ਰਹਿ ਜਾਂਦੇ ਆ, ਜਿਹੜਾ ਕੰਮ ਕਰੂ ਅੱਗੇ ਵਧੂਗਾ।
ਠੀਕ ਹੈ।
ਨਹੀਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼ੇਰਪੁਰ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਸਾਡੇ ਵੱਡੇ ਭਾਈ ਸਾਹਿਬ ਦਾ ਅੱਜ ਸਨਮਾਨ ਇੱਥੇ ਰੱਖਿਆ, ਕਿਉਂਕਿ ਮੈਨੂੰ ਚੇਅਰਮੈਨ ਬਣੇ ਹੋਏ ਨੂੰ 1.5 ਜਾਂ 2 ਮਹੀਨੇ ਹੋ ਚੁੱਕੇ ਨੇ, ਪਰ ਲੋਕਾਂ ਦੀ ਪਿਆਰ ਹੀ ਇੰਨਾ ਇਹਨਾਂ ਪ੍ਰਤੀ ਕਿ ਜਿਹੜੇ ਹਜੇ ਤੱਕ ਇਹਨਾਂ ਦੇ ਸਨਮਾਨ ਸਮਾਰੋਹ ਚੱਲੀ ਜਾਂਦੇ ਆ। ਇੰਨਾ ਇਹਨਾਂ ਦੇ ਲੋਕਾਂ ਦੇ ਵਿਚਰਦੇ ਨੇ, ਲੋਕਾਂ 'ਚ ਪ੍ਰਭਾਵ ਆ, ਇੰਨੇ ਕਰਮਸ਼ੀਲ ਨੇ ਲੋਕ ਤੇ ਪਿਆਰ ਕਰਕੇ ਅੱਜ ਇੱਥੇ ਦੁਬਾਰਾ ਇਹਨਾਂ ਸਨਮਾਨ ਹੋ ਰਿਹਾ 1.5 ਮਹੀਨੇ ਬਾਅਦ ਵੀ। ਤੇ ਲੋਕਾਂ ਨੂੰ ਬਹੁਤ ਉਮੀਦਾਂ ਨੇ। ਸਾਡੀ ਪਾਰਟੀ ਨੇ ਮੈਨੂੰ ਬਹੁਤ ਵੱਡਾ ਮਾਣ ਦਿੱਤਾ, ਕਿਉਂਕਿ ਪਾਰਟੀ ਨੂੰ ਪਤਾ ਕਿ ਇਹ ਲੋਕਾਂ ਨਾਲ ਜੁੜੇ ਹੋਏ ਨੇ ਦਿਲੋਂ ਤੇ ਲੋਕਾਂ ਦੇ ਨਾਲ ਪਿਆਰ ਦੇਖਦੇ ਹੋਏ ਇਹਨਾਂ ਨੂੰ ਜਿਹੜੇ ਸਾਡੇ ਦਲਿਤ ਯੋਜਨਾ ਬੋਰਡ ਦਾ ਚੇਅਰਮੈਨ ਲਗਾਇਆ ਗਿਆ। ਤੇ ਗੱਲ ਇਹ ਹੈ ਕਿ ਇਹਨਾਂ ਦਾ ਜਿੱਦਾਂ ਇਹਨਾਂ ਕਹੇ ਨਾ, ਸਾਰੇ ਹੀ ਜਿੱਦਾਂ ਕਿ ਹਰ ਇੱਕ ਦੇ ਨਾਲ ਇਹਨਾਂ ਦਾ ਪਿਆਰ ਕੋਈ ਨਹੀਂ, ਪਰ ਆਸ ਕਰਦੇ ਇਹਨਾਂ ਤੋਂ ਜਿਹੜੇ ਵੀ ਇਹਨਾਂ ਨੂੰ ਜੋ ਚੇਅਰਮੈਨ ਲਗਾਇਆ ਗਿਆ, ਉਹਨਾਂ ਦੀ ਉਹ ਜਿਹੜੀ ਹੈਗੀਆਂ ਨੇ ਕਿ ਉਹਨਾਂ ਦੀਆਂ ਜਿਹੜੇ ਮਨੋਕਾਮਨਾ ਜੋ ਸਮਾਜ ਦੀਆਂ ਹੈਗੀਆਂ, ਉਹਨਾਂ ਨੂੰ ਹੋਰ ਅੱਗੇ ਲੈ ਕੇ ਜਾਣ।
ਠੀਕ ਹੈ।
ਕੀ ਕਹਿਣਾ ਚਾਹੁੰਦੇ ਹੋ ਦਾਨਵ ਸਿੰਘ ਜਿਹੜਾ?
ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਪੰਜਾਬ ਸਰਕਾਰ ਨੇ ਸਾਡੇ ਕੌਮ ਦੇ ਹੀਰੇ ਵੀਰੇਸ਼ ਵਿਜੇ ਦਾਨਵ ਜੀ ਨੂੰ, ਜੋ ਕਿ ਬਹੁਤ ਲੰਬੇ ਸਮੇਂ ਤੋਂ ਸਮਾਜ ਦੇ ਵਿੱਚ ਵਿਚਰ ਰਹੇ ਹੈ ਔਰ ਸਮਾਜ ਦੇ ਬਹੁਤ ਅੱਛੇ ਅੱਛੇ ਕੰਮ ਇਹਨਾਂ ਨੇ ਕੀਤੇ ਹੈ। ਅੱਜ ਮੈਂ ਪਿੱਛੇ ਜਿਹੇ ਇੱਕ ਜਗ੍ਹਾ ਗਿਆ, ਮੈਨੂੰ ਉੱਥੇ ਬਹੁਤ ਜ਼ਿਆਦਾ ਆਪ ਨੂੰ ਵੀ ਪਤਾ ਲੱਗਿਆ ਵੀ ਜੋ ਦਾਨਵ ਸਾਹਿਬ ਨੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਸ ਵੱਲੋਂ ਪੂਰੀ ਦੀ ਪੂਰੀ ਟੀਮ ਨੇ ਜੋ ਅੰਮ੍ਰਿਤਸਰ ਦੇ ਵਿੱਚ ਵਾਲਮੀਕੀ ਤੀਰਥ ਜਿਹੜਾ ਵਾ, ਜੋ ਅੱਜ ਅਸੀਂ ਵਾਲਮੀਕੀ ਸਮਾਜ ਦੇ ਨਹੀਂ, ਸਾਰੇ ਹੀ ਸਮਾਜ ਜਾ ਕੇ ਉੱਥੇ ਮੱਥਾ ਟੇਕਦੇ ਨੇ, ਉਹ ਬਹੁਤ ਵੱਡੀ ਦੇਣ ਰਹੀ ਹੈ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਸ ਦੀ ਔਰ ਆਲ ਲੁਧਿਆਣੇ ਦੀ ਜਿਹੜੀ ਟੀਮ ਹੈ ਉਹਨਾਂ ਦੀ ਸਾਰਿਆਂ ਦੀ। ਸੋ ਅਸੀਂ ਅੱਜ ਪ੍ਰਧਾਨ ਜੀ ਦਾ ਵੀ ਧੰਨਵਾਦ ਕਰਦੇ ਹਾਂ, ਰਣਬੀਰ ਬਿਰਲਾ ਜੀ ਦਾ, ਜਿਨ੍ਹਾਂ ਨੇ ਪੰਜਾਬ ਸਰਕਾਰ ਤੋਂ ਜੋ ਰਾਜ ਮੰਤਰੀ ਦਲਿਤ ਵਿਕਾਸ ਬੋਰਡ ਦੇ ਚੇਅਰਮੈਨ ਸ਼੍ਰੀ ਵੀਰੇਸ਼ ਵਿਜੇ ਦਾਨਵ ਜੀ ਨੂੰ ਬਣਾਇਆ, ਉਹਨਾਂ ਦਾ ਅਸੀਂ ਮਾਨ ਸਨਮਾਨ ਕਰਦੇ ਹਾਂ।
ਠੀਕ ਹੈ।